ਲਓ ਜੀ, ਅੱਜ ਤੁਹਾਡੇ ਸਾਹਮਣੇ ਪਿਆਰਾ ਜਿਹਾ ਗੀਤ ਪੇਸ਼ ਕਰ ਰਹੇ ਹਾਂ। ਮੈਂ ਸਰਬਜੀਤ ਕੌਰ ਢਿੱਲੋਂ ਤੇ ਉਮੀਦ ਕਰਦੀ ਹਾਂ ਤੁਸੀਂ ਮੇਰੇ ਗੀਤ ਨੂੰ ਭਰਵਾਂ ਹੁੰਗਾਰਾ ਦੇਵੋਗੇ। ਤੇ ਤੁਹਾਡੇ ਸਾਹਮਣੇ ਮੈਂ ਵਿਆਹਾਂ 'ਚ ਗਾਉਣ ਵਾਲਾ ਗੀਤ ਪੇਸ਼ ਕਰਦੀ ਹਾਂ। ਸੁਣੋ ਜੀ ਗੀਤ। ਗੀਤ ਆ ਨੀ ਤੂੰ ਸੱਗੀ ਕਰਾਈ ਏਥੇ। ਨੀ ਤੂੰ ਸੱਗੀ ਕਰਾਈ ਏਥੇ, ਨੀ ਤੂੰ ਪਹਿਨਣ ਵਾਲੀ ਪੇਕੇ, ਨੀ ਦੱਸ ਕੀਹਦੇ ਪਾਵਾਂ, ਕੀਹਦੇ ਪਾਵਾਂ ਗੋਰੀਏ। ਸੱਗੀ ਪਹਿਨੇ ਤੇਰੀ ਭਾਬੀ ਵੇ, ਜਿਹਦੇ ਮਨ ਵਿੱਚ ਰਹਿੰਦੀ ਸਾਦੀ ਵੇ। ਮੈਂ ਜਿਗਰਾ ਕੀਤਾ, ਜਿਗਰਾ ਕੀਤਾ ਵੈਰੀਆ ਵੇ। ਨੀ ਤੂੰ ਕਾਂਟੇ ਕਰਾਏ ਏਥੇ, ਨੀ ਤੂੰ ਪਹਿਨਣ ਵੇਲੇ ਪੇਕੇ, ਨੀ ਦੱਸ ਕੀਹਦੇ ਪਾਵਾਂ, ਕੀਹਦੇ ਪਾਵਾਂ ਗੋਰੀਏ। ਕਾਂਟੇ ਪਹਿਨੇ ਤੇਰੀ ਭਾਬੀ ਵੇ, ਜਿਹਦੇ ਮਨ ਵਿੱਚ ਰਹਿੰਦੀ ਸਾਦੀ ਵੇ। ਮੈਂ ਜਿਗਰਾ ਕੀਤਾ, ਜਿਗਰਾ ਕੀਤਾ ਵੈਰੀਆ ਵੇ। ਨੀ ਤੈਂ ਟਿੱਕਾ ਕਰਾਇਆ ਏਥੇ, ਨੀ ਤੂੰ ਪਹਿਨਣ ਵੇਲੇ ਪੇਕੇ, ਨੀ ਦੱਸ ਕੀਹਦੇ ਪਾਵਾਂ, ਕੀਹਦੇ ਪਾਵਾਂ ਗੋਰੀਏ। ਟਿੱਕਾ ਪਹਿਨੇ ਤੇਰੀ ਭਾਬੀ ਵੇ, ਜਿਹਦੇ ਮਨ ਵਿੱਚ ਰਹਿੰਦੀ ਸਾਦੀ ਵੇ। ਮੈਂ ਜਿਗਰਾ ਕੀਤਾ, ਜਿਗਰਾ ਕੀਤਾ ਵੈਰੀਆ ਵੇ।
ਨੀ ਤੈਂ ਜਿਗਰਾ ਕੀਤਾ ਬਥੇਰਾ, ਨੀ ਹੁਣ ਘਰ ਨੀ ਵਸਦਾ ਮੇਰਾ, ਨੀ ਤੂੰ ਘਰ ਨੂੰ ਆ ਜਾ, ਘਰ ਨੂੰ ਆ ਜਾ ਗੋਰੀਏ ਨੀ। ਵੇ ਮੈਂ ਘਰ ਨੀ ਆਉਣਾ ਤੇਰੇ, ਵੇ ਮੈਂ ਮਰ ਜੂੰ ਬਾਪ ਦੇ ਖੇੜੇ, ਵੇ ਮੈਂ ਜਿਗਰਾ ਕੀਤਾ, ਜਿਗਰਾ ਕੀਤਾ ਵੈਰੀਆ ਵੇ। ਲਓ ਜੀ, ਇਹ ਮੇਰੀ ਨਿਮਾਣੀ ਜਿਹੀ ਕੋਸ਼ਿਸ਼ ਸੀ, ਤੁਹਾਨੂੰ ਗੀਤ ਸੁਣਾਇਆ। ਤੇ ਮੇਰਾ ਗੀਤ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਜੇ ਤੁਸੀਂ ਭਰਵਾਂ ਹੁੰਗਾਰਾ ਦਿੱਤਾ, ਫਿਰ ਮੈਂ ਤੁਹਾਨੂੰ ਹੋਰ ਕੋਈ ਵਧੀਆ ਜਿਹਾ ਗੀਤ ਸੁਣਾਉਂਗੀ। ਅੱਜ ਬਸ ਮੇਰਾ ਮਨ ਕੀਤਾ ਵੀ ਮੈਂ ਗੀਤ ਗਾਵਾਂ ਤੇ ਆਪਾਂ ਗਾ ਲਿਆ। ਜੋ ਆਪਣੇ ਮਨ 'ਚ ਹੁੰਦਾ ਉਹ ਆਪਾਂ ਪੂਰਾ ਕਰ ਲੈਂਦੇ ਹਾਂ। ਤੇ ਇਹ ਵੀ ਆਪਣੇ ਨਿੱਕੇ ਨਿੱਕੇ ਸ਼ੌਂਕ ਨੇ, ਸ਼ੌਂਕਾਂ ਨੂੰ ਪਾਲ ਕੇ ਰੱਖਣਾ ਚਾਹੀਦਾ। ਸ਼ੌਂਕ ਲਿਮਟ ਅਨੁਸਾਰ ਹੋਣੇ ਚਾਹੀਦੇ ਨੇ ਤੁਹਾਡੇ, ਜਿਹੜੇ ਲਿਮਟ 'ਚ ਹੋਣ ਤੇ ਜ਼ਰੂਰ ਪੂਰੇ ਕਰਨੇ ਚਾਹੀਦੇ ਆ। Thank you, bye, take care.